ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ P S civil line S H O Gurpreet ji ਤੇ ਏਸੀਪੀ ਨਾਰਥ ਸਾਹਿਬ ਸ਼੍ਰੀ ਅਰਵਿੰਦ ਮੀਨਾ ਜੀ, ਇਹਨਾਂ ਨੇ ਅ, ਇੱਕ ਰਿਕਵਰੀ ਕੀਤੀ ਹੈ, ਜਿਹੜੀ ਕਿ ਅ, ਪਿਛਲੇ ਸਾਲ ਦੋ ਹਜ਼ਾਰ ਚੌਵੀ ਜੂਨ ਛੱਬੀ ਨੂੰ ਚੋਰੀ ਹੋਈ ਸੀ ਸਿਵਲ ਲਾਈਨ ਏਰੀਆ ਦੇ ਇੱਕ ਘਰ ਦੇ ਵਿੱਚ। ਉਹਦੇ 'ਚ ਅਸੀਂ ਅੱਠ ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ। ਉਹਨਾਂ ਤੋਂ ਅਸੀਂ ਅ, ਪਹਿਲਾਂ ਉਣੰਜਾ ਲੱਖ ਕੈਸ਼, ਨੌਂ ਸੌ ਛੱਤੀ ਗ੍ਰਾਮ ਗੋਲਡ ਤੇ ਸਿਲਵਰ ਜੁਐਲਰੀ, ਇੱਕ ਕਾਰ, ਇੱਕ ਮੋਟਰਸਾਈਕਲ ਤੇ ਇੱਕ ਰਿਵਾਲਵਰ ਬਰਾਮਦ ਕਰ ਲਿਆ ਸੀ ਤੇ ਉਹ ਅੱਠ ਜਣਿਆਂ ਨੂੰ ਅਸੀਂ ਜੁਡੀਸ਼ੀਅਲ ਕਸਟਡੀ 'ਚ ਭੇਜਤਾ ਸੀਗਾ ਜੀ। ਤੇ ਹੁਣ ਅਸੀਂ ਇੱਕ ਜਿਹੜਾ ਮੇਨ ਅਕਿਊਜ਼ਡ ਸੀਗਾ, ਬਲਰਾਮ ਸਿੰਘ ਅਲਾਇਸ ਬੱਲੂ, ਇਹ ਫਤੂ ਢਿੰਗੇ ਦਾ ਰਹਿਣ ਵਾਲਾ, ਕਪੂਰਥਲਾ ਅਹ, ਜ਼ਿਲ੍ਹੇ ਦਾ, ਇਹਨੂੰ ਹੁਣ ਅਸੀਂ ਅਰੈਸਟ ਕੀਤਾ ਹੈ ਤੇ ਇਹ ਤੋਂ ਅਸੀਂ ਅਹ, ਅੱਠ ਸੌ ਛੱਬੀ ਗ੍ਰਾਮ ਗੋਲਡ ਜੁਐਲਰੀ ਬਰਾਮਦ ਕੀਤੀ ਹੈ, ਦੋ ਸੌ ਗ੍ਰਾਮ ਸਿਲਵਰ ਜੁਐਲਰੀ ਤੇ ਢਾਈ ਲੱਖ ਰੁਪਇਆ ਕੈਸ਼। ਤੇ ਇਹਦੀ ਉਮਰ ਤਕਰੀਬਨ ਅਠਾਈ ਸਾਲ ਹੈਗੀ ਹੈ ਤੇ ਬਾਰ੍ਹਵੀਂ ਪੜ੍ਹਿਆ ਹੈ ਤੇ ਇਹ ਪਹਿਲਾਂ ਵੀ ਅਹ, ਆਪਣਾ ਐਨਡੀਪੀਐਸ ਦੇ ਮੁਕੱਦਮੇ 'ਚ ਅਰੈਸਟ ਹੋਇਆ ਹੋਇਆ ਹੈ।
ਸਰ, ਇਹ ਕੇਸ ਜਿਹੜੇ ਵੱਲਾ ਮੰਡੀ, ਜਿਹੜੇ ਸਬਜ਼ੀ ਸਬਜ਼ੀ ਮੰਡੀ ਵਾਲੇ, ਉਹਨਾਂ ਦਾ ਕੇਸ ਹੋ
ਧੰਨਵਾਦ। ਨਹੀਂ, ਸਿਵਲ ਲਾਈਨ ਦਾ ਹੈਗਾ ਜੀ।
ਸਿਵਲ ਲਾਈਨ ਹੈਗਾ ਸਰ, ਅਹ, ਉਹਨਾਂ ਦਾ ਕੰਮ ਬਿਜ਼ਨਸ ਮੰਡੀ ਵਾਲੇ ਸਨ ਜਿਹੜੇ ਜਿਹੜੇ ਮਾਤਾ ਜਿਹੜੇ ਮਾਤਾ ਪਿਤਾ ਨੂੰ ਸ- ਮਾਤਾ ਪਿਤਾ ਨੂੰ ਸੱਟ ਲਾਈ।
ਸਿ- ਉਹ ਉਹ ਉਹੀ ਨੇ ਜੀ, ਉਹੀ ਨੇ ਜੀ, ਉਹ ਉਹੀ ਉਹੀ ਨੇ ਜੀ, ਉਹੀ ਨੇ। ਇੱਥੇ ਪਹਿਲਾਂ ਇੱਕ ਐਨਡੀਪੀਐਸ ਦਾ ਤਾਂ ਹੈਗਾ, ਬਾਕੀ ਅਸੀਂ ਪਤਾ ਕਰਦੇ ਹਾਂ।
ਸਰ, ਜਿਹੜੇ ਅੱਠ ਫੜੇ ਸੀ ਉਹਨਾਂ ਦਾ ਮੇਨ ਲੀਡਰ ਸੀ, ਕੌਣ ਸੀ?
ਇਹ ਮੇਨ ਲੀਡਰ ਹੀ ਹੈਗਾ।
ਸਰ, ਉਹਨਾਂ ਦੇ ਮੁਤਾਬਕ ਨੱਬੇ ਕੁ ਲੱਖ ਦੀ ਨੱਬੇ ਕੁ ਲੱਖ ਕੈਸ਼ ਦੇ ਆ।
ਮੇਨ ਬੰਦਾ। ਹਾਂਜੀ ਹਾਂਜੀ, ਉਹਨਾਂ ਮੁਤਾਬਿਕ ਹੋਈ ਸੀ। ਅਸੀਂ ਉਣੰਜਾ ਲੱਖ ਪਹਿਲਾਂ ਕਰ ਲਿਆ ਸੀ, ਢਾਈ ਲੱਖ ਹੁਣ ਕਰ ਲਿਆ ਤੇ ਕਾਫੀ ਅਸੀਂ ਗੋਲਡ ਵੀ ਬਰਾਮਦ ਕਰ ਲਿਆ।
ਸਰ, ਇਹ ਬੱਲੂ ਕੀ ਉਹ ਚੋਰੀ ਕਰਦਾ ਕਰਦਾ ਸੀ, ਕੋਈ ਹੋਰ ਵੀ ਕਾਰੋਬਾਰ?
ਨਹੀਂ, ਜਿਵੇਂ ਮੈਂ ਤੁਹਾਨੂੰ ਕਹਿ ਰਿਹਾ, ਐਨਡੀਪੀਐਸ ਦਾ ਵੀ ਪਹਿਲਾਂ ਕਰਦੇ, ਕਾਰੋਬਾਰ ਤਾਂ ਕੋਈ ਵੀ ਨਹੀਂ, ਬਾਰ੍ਹਵੀਂ ਪੜ੍ਹਿਆ ਜੀ।
ਸਰ, ਬੱਲੂ ਤਾਂ ਕਾਫੀ ਦੇਰ ਤੋਂ ਨਾ ਤੇ ਤੁਹਾਡੇ ਤੁਹਾਡੇ ਟਾਰਗੇਟ ਸੀ, ਲੇਕਿਨ ਕਾਬੂ ਨਹੀਂ ਆ ਰਿਹਾ ਤੇ ਇਹ ਬਹੁਤ ਵੱਡੀ ਕੰਮ ਸੀ।
ਬਿਲਕੁਲ ਜੀ।
ਸਰ, ਨਸ਼ੇ ਦਾ ਵੀ ਹੈ?
ਨਸ਼ੇ ਦਾ ਹੀ, ਐਨਡੀਪੀਐਸ ਦੀ ਨਸ਼ੇ।
ਸਰ, ਜ਼ਿਆਦਾ ਵਾਰਦਾਤ ਕਿੱਥੇ ਕਰਦਾ?
ਹਾਲੇ ਤੱਕ ਜਿਹੜੀ ਸਾਡੇ ਕੋਲ ਦੋ ਸਾਹਮਣੇ ਆਈ, ਅਸੀਂ ਉਹ ਮੈਂ ਤੁਹਾਨੂੰ ਦੱਸਤੀ ਹੈ। ਬਾਕੀ ਅਹ, ਮੈਂ ਤੁਹਾਨੂੰ ਜੋ ਵੀ ਹੋਰ ਕੁਝ ਸਾਹਮਣੇ ਆਏਗਾ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।
ਸਰ, ਕਿੰਨਾ ਟਫ ਹੈ?
ਦੇਖੋ ਜੀ, ਬੜੀ ਵੱਡੀ ਕਾਮਯਾਬੀ ਹੈ। ਅਸੀਂ ਨੌ ਦੋਸ਼ੀ ਗ੍ਰਿਫਤਾਰ ਕਰ ਲਏ ਹੈ। ਚੋਰੀ ਕਾਫੀ ਵੱਡੀ ਸੀ, ਨੱਬੇ ਪਚਾਨਵੇਂ ਲੱਖ ਦੀ ਚੋਰੀ ਸੀ ਤੇ ਅਸੀਂ ਸਾਢੇ ਇਕਵੰਜਾ ਲੱਖ ਰੁਪਇਆ ਬਰਾਮਦ ਕਰ ਲਿਆ, ਨਾਲ ਕਾਫੀ ਗੋਲਡ ਕਰ ਲਿਆ ਤੇ ਸਿਲਵਰ ਜੁਐਲਰੀ ਕਰ ਲਈ, ਨਾਲ ਕਾਰ ਵੀ ਕਰ ਲਈ, ਪਿਸਟਲ ਵੀ ਰਿਕਵਰ ਕਰ ਲਿਆ।
ਕੁਝ ਹੋਰ ਵੀ?
ਹਾਂਜੀ, ਸਾਡੀ ਪੂਰੀ ਕੋਸ਼ਿਸ਼ ਹੈ ਜੀ ਹੰਡਰਡ ਪਰਸੈਂਟ ਅਮਾਉਂਟ ਰਿਕਵਰ ਕਰਨ ਦੀ।